ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਹਾਵਾ। ਸੁਹਾਵੇ ਪਿੰਡ ਦੋਸਤੋ ਪਹੁੰਚੇ ਆ ਵੀਰ ਗੁਰਜੰਟ ਦੇ ਕੋਲ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਤੇ ਜ਼ਿਆਦਾਤਰ ਪਸ਼ੂ ਜਿਹੜੇ ਆ ਦੋਸਤੋ ਵਹਿੜਾਂ ਇਸ ਘਰੇ ਆਉਂਦੀਆਂ ਨੇ। ਵਿਕਰੀ ਵਾਲੇ ਪਸ਼ੂ ਦੋਸਤੋ ਵਹਿੜਾਂ ਗਾਵਾਂ ਜਿਹੜੀਆਂ ਹੁੰਦੀਆਂ ਨੇ ਖਾਸ ਤੌਰ ਤੇ। ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਆ। ਸਰਹਾਲੀ ਤੋਂ ਤਕਰੀਬਨ ਕੋਈ 2 ਕਿਲੋਮੀਟਰ ਬਿਲਕੁਲ ਚੜ੍ਹਦੇ ਪਾਸੇ ਵਾਲੇ ਵੱਲ ਜਿਹੜਾ ਦੋਸਤੋ ਇਹ ਪਿੰਡ ਹੈਗਾ। ਮੇਨ ਹਾਈਵੇ, ਨੈਸ਼ਨਲ ਹਾਈਵੇ ਜਿਹੜਾ ਦੋਸਤੋ ਅੰਮ੍ਰਿਤਸਰ ਹਾਈਵੇ ਆ, 2 ਕਿਲੋਮੀਟਰ ਜਿਹੜਾ ਦੋਸਤੋ ਬਿਲਕੁਲ ਦੂਰੀ ਆ ਪਿੰਡ ਦੀ, ਚੜ੍ਹਦੇ ਵਾਲੇ ਪਾਸੇ ਆ, ਠੀਕ ਆ ਜੀ। ਤੇ ਸੁਹਾਵੇ ਤੁਸੀਂ ਖਾਸ ਵਿਜ਼ਿਟ ਕਰ ਲਿਓ। ਅੱਜ ਦੋਸਤੋ 10 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਸਕਦੇ ਜੇ ਕਿ ਮਾਰਨਿੰਗ ਦੇ ਦੋਸਤੋ 8:20 ਦਾ ਸਮਾਂ ਹੈ ਜੀ, ਠੀਕ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਟੋਟਲ 4 ਨਗ ਦਿਖਾਉਣੇ ਆ, ਚਾਰੇ ਵਹਿੜਾਂ ਨੇ, ਜਿਨ੍ਹਾਂ ਦੇ ਵਿੱਚੋਂ 3 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਇੱਕ ਗੱਭਣ ਆ। ਪੂਰੀ ਤਿਆਰੀ ਤੇ ਆ। ਪੂਰੀ ਡਿਟੇਲ ਆਪਾਂ ਵੀਰ ਗੁਰਜੰਟ ਤੋਂ ਲੈ ਲੈਂਦੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਜੰਟ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਆਪਦੇ ਸੁਣਾਓ।
ਵਧੀਆ ਜੀ, ਬਸ ਵਧੀਆ ਜੀ, ਵਧੀਆ, ਕਿਰਪਾ ਜੀ।
ਠੀਕ ਆ। ਅੱਛਾ ਗੁਰਜੰਟ ਵੀਰੇ, ਵਧੀਆ ਚੱਲਦਾ ਰਹਿੰਦਾ ਕੰਮ ਕਾਰ?
ਹਾਂਜੀ ਹਾਂਜੀ ਭਾਜੀ, ਵਧੀਆ ਚੱਲਦਾ ਜੀ ਮਹਾਰਾਜ। ਬਾਕੀ ਵੀਰਾਂ ਭਰਾਵਾਂ ਨੂੰ ਬਾਬਾ ਬੁੱਢਾ ਸਾਹਿਬ ਦੀ ਚੜ੍ਹਦੀ ਕਲਾ ਰਵੇ ਜੀ। ਹਾਂਜੀ
ਬਿਲਕੁਲ ਜੀ ਬਿਲਕੁਲ, ਚਲੋ ਗੁਰੂ ਸਾਹਿਬ ਭਲੀ ਕਰਨ ਸਾਰੇ ਸੰਸਾਰ ਜਗਤ ਤੇ।
ਹਾਂਜੀ ਹਾਂਜੀ
ਅੱਛਾ ਗੁਰਜੰਟ ਵੀਰੇ, ਪਸ਼ੂ 4 ਆ, ਅੱਜ 3 ਸੂਈਆਂ ਸਵਾਈਆਂ ਤੇ ਇੱਕ ਗੱਭਣ ਆ ਜੀ।
ਹਾਂਜੀ ਹਾਂਜੀ ਭਾਜੀ, ਇੱਕ ਗੱਭਣ ਆ ਗਈ, ਤਿੰਨ ਸੂਈ ਤੋਂ।
ਠੀਕ ਆ ਜੀ, ਰੇਟ ਪੜ ਤੇ ਵੀ ਜਾਇਜ਼ ਹੀ ਆ ਫਿਰ।
ਜਾਇਜ਼ ਆ ਜੀ, ਜਾਇਜ਼ ਭਾਜੀ।
ਠੀਕ ਆ ਵੀਰ। ਸੋ ਗੁਰਜੰਟ ਵੀਰ, ਪਹਿਲੇ ਨੰਬਰ ਤੋਂ ਆਪਾਂ ਜੇਕਰ ਸਟਾਰਟ ਕਰਨਾ ਹੋਵੇ ਤਾਂ ਇੱਥੋਂ ਕਰ ਲਈਏ।
ਹਾਂਜੀ ਹਾਂਜੀ।
ਇਸ ਵੈੜ ਦੀ ਕੀ ਡਿਟੇਲ ਆ ਵੀਰ? ਸੂਆ ਕਿੰਨਵਾਂ, ਸੂਈ ਹੈ ਜਾਂ ਗੱਭਣ ਹੈ ਜੀ ਇਹ?
ਇਹ ਭਾਜੀ ਮਤਲਬ ਘਰ ਵਾਲੇ ਕਹਿੰਦੇ ਦੂਸਰਾ ਸੂਆ, ਆਪਾਂ ਤੀਸਰੇ ਸੂਏ ਮੰਨ ਕੇ ਲਈ ਆ ਵੈੜ।
ਹਾਂਜੀ,
ਇਹ ਮਗਰ ਵੱਛੀ ਆ ਭਾਜੀ, ਦੁੱਧ ਇਹਦੇ ਥੱਲੇ 12 ਲੀਟਰ, ਅੱਜ 8ਵਾਂ 9ਵਾਂ ਦਿਨ ਸੂਈ ਨੂੰ।
ਅੱਜ 8ਵਾਂ 9ਵਾਂ ਦਿਨ ਆ, ਮਗਰ ਵੀ ਵੱਛੀ ਆ ਗਈ।
ਹਾਂਜੀ, ਮਗਰ ਵੀ ਵੱਛੀ ਆ ਜੀ।
ਠੀਕ ਹੈ ਜੀ, 8 ਕੁ ਦਿਨਾਂ ਦੀ ਸੂਈ ਆ। ਤੇ ਦੁੱਧ ਤੇ ਹੁਣ ਚੱਲਦੀ, ਦੁੱਧ ਕਿੰਨਾ ਕੁ ਹੁਣ ਆਪਾਂ ਚੋ ਰਹੇ ਆ?
ਹਾਂਜੀ, 8ਵਾਂ 9ਵਾਂ ਦਿਨ। ਦੁੱਧ 12 ਲੀਟਰ ਆ ਜੀ।
12 ਲੀਟਰ।
ਹਾਂਜੀ,
ਸੋ 12 ਲੀਟਰ ਜਿਹੜੀ ਆ ਦੋਸਤੋ ਮਿਲਕ ਕਪੈਸਿਟੀ ਹੁਣ ਬਿਲਕੁਲ ਹਾਜ਼ਰ ਆ, ਰੈਡੀ ਆ। 8 ਦਿਨਾਂ ਦੀ ਸੂਈ ਥੱਲੇ ਮਗਰ ਵੱਛੀ ਆ। ਸੂਆ ਵੀਰਾਂ ਦਾ ਵੀ ਦੂਜਾ ਘਰ ਵਾਲਾ ਕਿਹਾ, ਪਰ ਕੋਈ ਅੱਗੋਂ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ, ਠੀਕ ਆ। ਤੇ ਡਾਟ ਸਪੋਟ ਪੂਰੇ ਆ ਵੈੜ ਦੇ ਵਿੱਚ, ਠੀਕ ਹੈ ਜੀ, ਵਾਈਟ ਤੇ ਬਰਾਊਨ। ਤੇ ਬਾਕੀ ਅਡਰ ਕੁਆਲਿਟੀ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦਾਂਗੇ। ਅੱਛਾ ਗੁਰਜੰਟ ਵੀਰ, ਦੁੱਧ ਕਿੰਨਾ ਦੱਸਦਾ ਜੀ?
ਦੁੱਧ 12 ਲੀਟਰ ਭਾਜੀ।
12 ਲੀਟਰ ਆ ਜੀ, ਠੀਕ ਆ।
ਹਾਂਜੀ,
12 ਲੀਟਰ ਜਿਹੜਾ ਦੋਸਤੋ ਬਿਲਕੁਲ ਨੈਟ ਜਿਹੜਾ ਹਾਜ਼ਰ ਦੁੱਧ ਆ 12 ਕਿਲੋ, ਠੀਕ ਆ। ਸੋ ਕੋਈ ਵੀਰ ਆਪਦੀ ਚਵਾਈ ਤਸੱਲੀ ਆ, ਉਹ ਘਰ ਵਿਜ਼ਿਟ ਕਰਕੇ ਤੁਸੀਂ ਕਰ ਲਿਓ, ਠੀਕ ਆ। ਥਣ ਚੱਡਾ ਵੈਸੇ ਬਿਲਕੁਲ ਪੂਰਾ ਸਫਾਈ ਵਾਲਾ, ਥਣ ਥੁਣ ਵੀ ਜਿਹੜਾ ਪੂਰਾ ਮੁੱਠੀ ਹੈ, ਠੀਕ ਆ ਜੀ। ਆਹ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ, ਹੱਥੀਂ ਚਵਾਈ ਵਾਲਾ ਥਣ। ਤੇ ਆਹ ਦੇਖੋ, ਠੀਕ ਆ ਗੁਰਜੰਟ ਵੀਰੇ, ਖੋਲ ਕੇ ਦਿਖਾ ਦਈਏ ਮਾੜਾ, ਤੋੜ ਦਿਓ। ਆਹ ਲਓ ਜੀ,
ਮੋਟਰ ਬੰਦ ਕਰਿਓ।
ਆਹ ਦੇਖੋ, ਠੀਕ ਆ।
ਠੀਕ ਆ ਜੀ। ਸੋ ਲੇਵਟੀ ਜਿਹੜੀ ਆ ਦੋਸਤੋ ਬਿਲਕੁਲ ਹਵਾਨੇ ਦੀ ਬਣਤਰ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਪੱਧਰ ਇੱਕ ਸਾਰ ਜਿਹੜਾ ਲੇਵਾ।
ਆਹ ਵੱਛੀ ਜੀ।
ਸੋ ਆਹ ਵੱਛੀ ਆ ਗਈ ਮਗਰ, ਜਿਹੜੀ ਆਹ ਵੱਛੀ ਆ ਵਾਈਟ ਰੰਗ ਦੇ ਵਿੱਚ, ਠੀਕ ਆ ਜੀ। ਆਹ ਦੇਖੋ ਜੀ। ਅੱਛਾ ਗੁਰਜੰਟ ਵੀਰੇ, ਕੀ ਮੁੱਲ ਕੀ ਕਰੇਗਾ ਇਹਦਾ?
ਭਾਜੀ ਮੁੱਲ ਆਪਾਂ ਜਾਇਜ਼ ਕਰਨੇ ਆ, ਵੀਰ ਭਰਾ ਤੰਗ ਨਾ ਕਰਨ ਜੀ।
ਹਾਂਜੀ ਹਾਂਜੀ ਹਾਂਜੀ।
ਮੁੱਲ 35-33 ਹਜ਼ਾਰ ਦੀ ਜੈਸ ਨੋ ਜੀ।
33 ਦੀ ਹਾਂ ਨਾ?
ਹਾਂਜੀ।
ਠੀਕ ਹੈ ਜੀ। 35,000 ਦੋਸਤੋ ਡਿਮਾਂਡ ਆ, 33,000 ਦੀ ਹਾਂ ਨਾ, ਜੈਸ ਨੋ 33,000, 12 ਕਿਲੋ ਨੈਟ ਜਿਹੜਾ ਦੁੱਧ ਖਾ ਜਾ, ਠੀਕ ਆ। ਚਵਾਈ ਕਰਕੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ, ਦੂਰੋਂ ਨੇੜਿਓਂ ਤੁਸੀਂ ਘਰ ਵਿਜ਼ਿਟ ਕਰਕੇ, ਠੀਕ ਆ। ਸੋ ਇਹ ਹੋ ਗਈ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਆ ਤੁਹਾਨੂੰ ਵੈੜ ਦਿਖਾਉਣੀ ਸੀ। ਇੱਕ ਸੈਕਿੰਡ ਨੰਬਰ ਤੇ ਜਿਹੜੀ ਆ ਵੈੜ ਆ, ਇਹਦੀ ਡਿਟੇਲ ਆਪਾਂ ਸਾਂਝੀ ਕਰਦੇ ਆ। ਇਹ ਸੂਆ ਗੁਰਜੰਟ ਕਿੰਨਵਾਂ, ਗੱਭਣ ਹੈ ਜੀ ਇਹ?
ਇਹ ਗੱਭਣ ਭਾਜੀ, ਦੂਜੇ ਸੂਆ ਜੀ ਪ੍ਰੋਪਰ।
ਦੂਜਾ ਸੂਆ ਸੂਣਾ, ਗੱਭਣ ਆ। ਤੇ ਦਿਨ ਕਿੰਨੇ ਕੁ ਲੈ ਜੂ ਹਜੇ?
ਦਿਨ ਭਾਜੀ 7-8 ਲੈ ਜਾਣੇ ਆ ਜੀ ਨੇ, ਅਜੇ ਬੈਠ ਨੂੰ ਸੂਣ ਦਾ ਪਤਾ ਨਹੀਂ ਕੋਈ।
7-8। ਠੀਕ ਹੈ ਵੀਰ, 7-8 ਦਿਨ ਦਾ ਸਮਾਂ ਦੋਸਤੋ ਲੈ ਜੂਗੀ, ਠੀਕ ਆ ਜੀ। ਗੱਭਣ ਆ ਤੇ ਦੂਜਾ ਸੂਆ, ਠੀਕ ਆ। ਥਣ ਥੁਣ ਪੂਰਾ ਗੋਲ ਆ, ਆਹ ਵੇਖੋ ਜੀ, ਠੀਕ ਆ ਜੀ।
ਤਾਂ ਤੁਹਾਨੂੰ ਬੜਾ ਜ਼ਬਰਨ ਲੱਗਾ ਜੀ।
ਸੋ ਥਣ ਥੁਣ ਦੀ ਜਿਹੜੀ ਆ ਕੁਆਲਿਟੀ ਪੂਰੀ ਵਧੀਆ, ਠੀਕ ਆ। ਚਾਰੇ ਥਣ ਪੂਰੇ ਮੋਟੇ ਲੰਬਾਈ ਦੇ ਵਿੱਚ ਜਿਹੜਾ ਦੋਸਤੋ ਮੁੱਠੀ ਥਣ ਆ, ਠੀਕ ਆ। 8 ਕੁ ਦਿਨ ਦਾ ਸਮਾਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਤੇ ਕ੍ਰੋਸ ਪਣ ਦੇ ਵਿੱਚ ਆ, ਠੀਕ ਆ ਜੀ। ਕ੍ਰੋਸ ਪਣ ਦੇ ਵਿੱਚ ਆ, ਹਾਈਟ ਮੀਡੀਅਮ ਆ, ਨਿੱਗਰ ਆ, ਬਾਡੀ ਬਣਤਰ ਤੇ ਜਿੰਨੀ ਵੀ ਆ ਪੂਰੀ ਨਿੱਗਰ ਆ। ਲੈ ਵੀ ਗੁਰਜੰਟ ਵੀਰ, ਤੋਰ ਦਿਆ ਜੀ ਇਹਨੂੰ ਵੀ। ਆਹ ਦੇਖੋ ਜੀ, ਠੀਕ ਆ ਜੀ। ਨਾਰਮਲੀ ਜਿੰਨੀਆਂ ਵੀ ਵਹਿੜਾਂ ਹੈਗੀਆਂ ਦੋਸਤੋ ਬਿਲਕੁਲ ਰਲਦੇ ਮਿਲਦੇ ਕੱਦ ਆ, ਕੋਈ ਬਾਹਲੀ ਵੱਡੀ ਨਹੀਂ, ਕੋਈ ਛੋਟੀ ਨਹੀਂ, 19 21 ਹੋ ਸਕਦੀਆਂ, ਠੀਕ ਆ ਜੀ। ਕਿਸੇ ਦਾ ਥੋੜਾ ਮੀਡੀਅਮ ਆ, ਕਿਸੇ ਦੀ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵਾਲ ਹਾਈਟ ਆ। ਤੇ ਆਹ ਜਿਹੜੀ ਅਡਰ ਕੁਆਲਿਟੀ ਤੁਸੀਂ ਵੇਖ ਸਕਦੇ ਜੀ, ਹਜੇ 8 ਦਿਨ ਬਾਕੀ ਆ ਸੂਣ ਦੇ ਵਿੱਚ, ਠੀਕ ਆ ਜੀ।
ਓਏ ਚੱਡਾ ਚੁੱਡਾ ਭਰ ਕੇ ਪੂਰਾ ਐ ਮਾਰਨਾ ਜੀ ਨੇ,
ਤੇ ਠੀਕ ਆ, ਵੀਰਾਂ ਦਾ ਵੀ ਚੱਡਾ ਚੁੱਡਾ ਪੂਰਾ ਜਿਹੜਾ ਦੋਸਤੋ ਲੇਵਟੀ ਹਵਾਨਾ ਪੂਰਾ ਤਿਆਰ ਕਰਕੇ ਅਡਰ ਪੂਰਾ ਬਣਾ ਕੇ ਫੇਰ ਪਸ਼ੂ ਸੂੰਦਾ।
ਢਿੱਲਾਂ ਢੁੱਲਾਂ ਬਹੁਤ ਪਈਆਂ।
8-7 ਦਿਨਾਂ ਦੇ ਵਿੱਚ ਜਿਹੜੇ ਦੋਸਤੋ ਵੱਟ ਵੁੱਟਾਂ ਢਿੱਲਾਂ ਢੋਲਾਂ ਨੇ ਇਹ ਕੱਢ ਲੈਣੀਆਂ ਪੂਰੀਆਂ, ਠੀਕ ਆ ਜੀ। ਬਿਲਕੁਲ ਟਾਈਟ ਅਡਰ ਹਵਾਨਾ ਜਿਹੜਾ ਦੋਸਤੋ ਬਿਲਕੁਲ ਟਾਈਟ ਕਰਕੇ ਪਸ਼ੂ ਸੂੰਦਾ ਨਾਰਮਲੀ। ਤੇ ਆਹ ਤੁਸੀਂ ਵੇਖ ਸਕਦੇ ਜੇ ਆਹ ਕੁਆਲਿਟੀ ਅਡਰ ਦੀ। ਤਿੱਪਣ ਜਿਹੜਾ ਦੋਸਤੋ ਇੱਕ ਨੰਬਰ ਆ, ਕੋਈ ਵੀਰ ਆਪਦੀ ਤਿੱਪ ਕੇ ਤਸੱਲੀ ਕਰ ਸਕਦਾ, ਠੀਕ ਆ ਜੀ। ਗੱਭਣ ਪਸ਼ੂ ਆ ਪੂਰਾ ਜਿਹੜਾ ਦੋਸਤੋ ਤੁਸੀਂ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਸੂਆ ਦੂਜਾ ਸੂੰਦੀ ਆ। ਤੇ ਗੁਰਜੰਟ ਵੀਰ ਇਹਦਾ ਫਿਰ ਮੁੱਲ ਕੀ ਕਰਾਂਗੇ?
ਮੁੱਲ ਭਾਜੀ 42, 40,500 ਦੀ ਹਾਂ ਨਾ ਜੀ।
ਹਾਂਜੀ, 40.5 ਦੀ।
ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ 40.5 ਦੀ ਹਾਂ ਨਾ, ਜੈਸ ਨੂੰ ਜਿਹੜੀ ਉਹ 40.5 ਦੀ ਹੈ, ਠੀਕ ਆ। ਆਹ ਵੈੜ ਆ ਤੁਸੀਂ ਦੇਖ ਲਈ ਆ, ਕ੍ਰੋਸਪਣ ਦੇ ਵਿੱਚ ਆ, ਚੰਗੀ ਆ। ਸੋ ਹਵਾਨਾ ਸੋਹਣਾ ਬਣਾ ਲੂਗੀ, ਦੁੱਧ ਦੀ ਉਮੀਦ ਵੀ ਚੰਗੀ ਕਰ ਸਕਦੇ, 15 ਤੋਂ ਪਲੱਸ ਚਵਾ ਦੂਗੀ ਜੀ।
ਭਾਜੀ 16-17 ਲੀਟਰ ਚਵਾ ਜਾਣਾ ਜੀ।
ਅੱਛਾ ਜੀ, ਚਲੋ ਉਮੀਦ
ਹਾਂਜੀ। ਬਾਕੀ ਥਣ ਥੁਣ ਬਹੁਤ ਵਧੀਆ ਲੱਗਾ ਚਵਾਉਣਾ, ਇਹਨੇ ਨਾ ਚਵਾਇਆ ਤੇ ਚਵਾਊ ਕਿਹੜੀ।
ਬਿਲਕੁਲ ਠੀਕ ਆ। ਨਿੱਗਰ ਆ, ਹਵਾਨਾ ਜਿਹੜਾ ਦੋਸਤੋ ਜ਼ਿਆਦਾ ਢਲਕਵਾ ਨਹੀਂ, ਬਿਲਕੁਲ ਟਾਈਟ ਜਿਹਾ ਅਡਰ ਬਿਲਕੁਲ ਰਹੂਗਾ ਇਸ ਵੈੜ ਦਾ, ਠੀਕ ਆ। ਬਿਲਕੁਲ ਕਸਮੇ ਲੇਵੇ ਦੀ ਜਿਹੜੀ ਆ ਉਸ ਤਰ੍ਹਾਂ ਦੀ ਜਿਹੜੀ ਸ਼ੇਪ ਆ ਉਸ ਤਰ੍ਹਾਂ ਦੀ ਬਣਤਰ ਰਹੂਗੀ।
ਠੀਕ ਆ। ਅੱਛਾ ਗੁਰਜੰਟ, 40 ਚੋਂ ਮਾਨਤਾਨ ਦੱਸਤਾ ਨਾ ਜੀ।
ਹਾਂਜੀ।
ਠੀਕ ਹੈ ਭਰਾ। ਇਸ ਤੋਂ ਬਾਅਦ ਜਿਹੜੀ ਤੀਜੇ ਨੰਬਰ ਤੇ ਆਪਣੇ ਕੋਲ ਆਹ ਵੈੜ ਆ ਗਈ ਹੈ ਜੀ।
ਇਹ ਵੈੜ ਨੂੰ ਭਾਜੀ ਸੂਈ ਨੂੰ 8-9 ਦਿਨ ਹੋ ਗਏ ਆ ਜੀ।
8-9 ਦਿਨ।
ਹਾਂਜੀ।
ਤੇ ਸੂਆ ਵੀਰ?
ਦੂਜਾ ਸੂਆ ਪ੍ਰੋਪਰ ਜੀ।
ਦੂਜਾ ਸੂਆ।
ਹਾਂਜੀ।
8-9 ਦਿਨਾਂ ਦੀ ਸੂਈ ਆ। ਬੱਚਾ ਦੇ ਮਗਰ ਕੀ ਆ ਗਿਆ?
ਵੱਛਾ ਜੀ ਮਗਰ ਇਹਦੇ।
ਮਗਰ ਇਹਦੇ ਬੱਚਾ।
ਹਾਂਜੀ।
ਠੀਕ ਹੈ ਜੀ। ਦੂਜਾ ਸੂਆ ਦੋਸਤੋ, 8-9 ਦਿਨਾਂ ਦੀ ਸੂਈ ਆ, ਮਗਰ ਬੱਚਾ ਹੈ। ਤੇ ਦੁੱਧ ਹੁਣ ਕਿੰਨਾ ਕੁ ਆਪਾਂ ਚਵਾ ਦਾਂਗੇ ਜਿਹੜਾ ਆਪਦੇ ਘਰੋਂ?
ਦੁੱਧ ਭਾਜੀ 14 ਲੀਟਰ ਚਵਾ ਦਾਂਗੇ।
14 ਲੀਟਰ।
ਹਾਂਜੀ।
ਠੀਕ ਹੈ ਜੀ। ਚਵਾਈ ਚੁਵੀ ਕਿੱਦਾਂ ਵੀਰ ਗੁਰਜੰਟ?
ਬਿਲਕੁਲ ਓਕੇ ਜੀ ਭਾਜੀ, ਸਾਫ, ਬਿਲਕੁਲ ਸਾਫ ਜੀ।
ਕੋਈ ਭੋਰ ਛੱਟਾ ਕਿਸੇ ਤਰ੍ਹਾਂ ਦਾ? ਠੀਕ ਆ ਜੀ। ਥਣ ਜਿਹੜਾ ਦੋਸਤੋ ਬਿਲਕੁਲ ਪਤਲੇ ਪੂਨੀਆਂ ਵਰਗੇ ਥਣ ਨੇ ਤੇ ਥਣਾਂ ਦੀ ਜਿਹੜੀ ਆ ਸ਼ੇਪ ਬਿਲਕੁਲ ਮੁੱਠੀ ਹੱਥੀ ਚਵਾਈ ਵੇਖੀਏ ਦੋਸਤੋ, 3-3 ਇੰਚ ਦਾ, 4-4 ਇੰਚ ਦਾ ਜਿਹੜਾ ਥਣ ਆ, ਸੋਹਣੀ ਜਿਹੜੀ ਆ ਦੋਸਤੋ ਸਾਈਜ਼ ਦੇ ਵਿੱਚ ਲੰਬਾਈ ਹੈ ਥਣਾਂ ਦੀ। ਤੇ ਚਵਾਈ ਹੱਥੀ ਤੁਸੀਂ ਜਿਹੜੀ ਈਜ਼ੀਲੀ ਕਰ ਸਕਦੇ ਜੇ। ਚਵਾਈ ਪੋਲੀ ਆ, ਠੀਕ ਆ ਜੀ। ਕੋਈ 13-14 13-14 ਦੇ ਦਰਮਿਆਨ ਜਿਹੜੀ ਹੁਣ ਚੱਲਦੀ ਪਈ ਆ। 8-7 ਦਿਨਾਂ ਦੀ ਸੂਈ ਆ, ਮਗਰ ਵੱਛਾ, ਠੀਕ ਆ ਜੀ। ਦੂਜਾ ਸੂਆ, ਠੀਕ ਆ ਜੀ।
ਵੈੜ ਵੇਖੋ ਭਾਜੀ ਕਿਹੜਾ ਘੋੜੀਆਂ ਕੇ ਚਾਲ ਵੈੜ।
ਤੇ ਆਹ ਫੇਸ ਕੁਆਲਿਟੀ ਜੀ, ਛੋਟਾ ਜਿਹਾ ਕੰਨ ਆ ਤੇ ਬਿਲਕੁਲ ਪਤਲਾ ਜਿਹਾ ਫੇਸ। ਵੇਲ ਵੇਖੋ ਦੋਸਤੋ, ਵੇਲ ਵੀ ਸਪੈਸ਼ਲ ਆ, ਠੀਕ ਆ ਜੀ।
ਹਾ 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 ਆ ਜਾਓ, ਗੜੀ ਨਿਕਲਣੀਆਂ ਗਾੜੀ।
ਤੇ ਆਹ ਲਓ, ਆਹ ਦੇਖੋ ਜੀ, ਠੀਕ ਆ ਜੀ। ਸੋ ਹਾਈਟ ਕੱਦ ਸੋਹਣਾ ਦੋਸਤੋ, ਬੇਲ ਵੀ ਚੰਗੀ ਸੋਹਣੀ ਆ। ਸੋ ਬਾਕੀ ਥਣ ਦੀ ਮੈਂ ਜਿਹੜੀ ਆ ਦੋਸਤੋ ਡਿਟੇਲ ਤੁਹਾਨੂੰ ਜ਼ਰੂਰ ਮੈਂਸ਼ਨ ਕੀਤੀ ਆ ਵੀ ਥਣ ਥੁਣ ਪੂਰਾ ਕੁਆਲਿਟੀ ਵਾਲਾ, ਠੀਕ ਆ। ਮੁੱਠੀ ਥਣ ਆ, ਪਤਲੇ ਥਣ ਨੇ ਪੂਰੇ। ਸਪੇਸ ਜੇਕਰ ਆਪਾਂ ਵਿੱਚ ਵੇਖੀਏ, ਵਿੱਥੀ ਵੇਖੀਏ ਆਪਸੀ ਥਣ ਦੀ ਵਿੱਥੀ ਕਾਫੀ ਖੂਬਸੂਰਤ ਆ, ਠੀਕ ਆ। ਆਹ ਦੇਖੋ ਜੀ। ਸੋ ਅਡਰ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ। ਸੋ ਬਿਲਕੁਲ ਇੱਕ ਫੁੱਟਬਾਲ ਵਰਗਾ ਜਿਹੜਾ ਦੋਸਤੋ ਲੇਵਾ। ਬਾਕੀ ਚਾਲ ਢਾਲ ਪੂਰੀ ਤੁਸੀਂ ਦੇਖ ਲਈ ਆ ਬੈਠ ਦੀ, ਪਸੰਦ ਆਊਗੀ। ਤੇ ਚਵਾ ਜਿਹੜਾ ਪੁੱਛ ਲੈਨੇ,
ਦੁੱਧ ਬਾਕੀ ਭਾਜੀ 20 ਲੀਟਰ ਚਵਾ ਦੂ ਵੈੜ, ਬਿਲਕੁਲ ਸਾਫ ਜੀ।
ਚਵਾਈ ਚ ਵੀ ਯਾਰ ਬੈਸਟ ਬਿਲਕੁਲ, ਠੀਕ ਆ।
ਹਾਂਜੀ,
ਤੇ ਹੁਣ 15 14 ਚਵਾ ਦਾਂਗੇ ਆਪਾਂ ਆਪਦੇ ਘਰੋਂ 15 ਕੁ ਲੀਟਰ ਹੈ ਜੀ।
ਚਵਾ ਦਾਂਗੇ, ਚਵਾ ਦਾਂਗੇ ਜੀ। ਹਾਂਜੀ।
ਤੇ ਗੁਰਜੰਟ ਮੁੱਲ ਇਹਦਾ ਕੀ ਰਹੂਗਾ?
ਮੁੱਲ ਭਾਜੀ 52-50 ਹਜ਼ਾਰ ਰੁਪਏ ਦੇ ਦਾਂਗੇ, ਬਾਕੀ ਮਾਨ ਤਾਨ ਕਰ ਦਾਂਗੇ ਵੀਰ ਭਰਾ।
50 ਦੀ, ਠੀਕ ਆ ਜੀ।
ਹਾਂਜੀ।
ਮੁੱਲ 52, ਲੈਣ ਦੇਣ ਜਿਹੜਾ ਦੋਸਤੋ 50,000 ਦੇ ਦਿੱਤੀ ਜਾਊਗੀ ਇਹ ਵੈੜ। ਸੋ ਵੈੜ ਤੁਹਾਨੂੰ ਆਪਾਂ ਪ੍ਰੋਪਰ ਦਿਖਾਤੀ ਆ, ਤਸੱਲੀ ਵਾਲੀ ਆ।
ਵੈੜ ਦੀ ਵੈਲ ਵੂਲ ਵੇਖੋ, ਸਾਰੀਆਂ ਨੂੰ ਲੰਮੀ ਵੈੜ ਭਾਜੀ।
ਸੋ ਠੀਕ ਆ ਜੀ। ਸੋ ਅਡਰ ਕੁਆਲਿਟੀ ਕਾਫੀ ਸੋਹਣੀ ਆ, ਥਣ ਥੁਣ ਬਹੁਤ ਜ਼ਿਆਦਾ ਸੋਹਣਾ। ਨਖੇੜ ਤੁਸੀਂ ਆਪਸੀ ਵੇਖ ਲਓ ਜੀ, ਕਾਫੀ ਸੋਹਣੀ ਬਿੱਥੀ ਆ ਚੌਂ ਥਣਾਂ ਦੀ। ਤੇ ਦੂਜਾ ਸੂਆ ਸੈਕੰਡ ਟਾਈਮਰ ਜਿਹੜੀ ਇਹ ਵੈੜ ਸੂਈ ਆ ਵੀਰ ਦੇ ਕੋਲ, ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਬੱਚਾ ਦਾ ਕਿਹੜਾ ਸੀ ਗੁਰਜੰਟ?
ਬੱਚਾ ਇਹਦਾ ਬੱਚਾ ਹੀ ਆ। ਆ ਜੇ
ਲਿਆਓ ਵਿਖਾਈਏ ਜੀ। ਆ ਡੱਬਾ ਜੀ ਵਾਈਟ, ਅੱਛਾ, ਇਹ ਬਿਲਕੁਲ ਕਾਫੀ ਕਲਰ ਦੇ ਵਿੱਚ ਆ, ਠੀਕ ਆ ਜੀ, ਬਰਾਊਨ ਜਿਹਾ ਕਲਰ ਆ ਤੇ ਕਾਫੀ ਕਲਰ ਦੇ ਵਿੱਚ ਜਿਹੜਾ ਦੋਸਤੋ ਇਹ ਮਗਰ ਵੱਛਾ ਮੇਲ ਕਾਫ ਆ।
ਆ ਜਿਹੜਾ ਆ
8-7 ਦਿਨਾਂ ਦੀ ਸੂਈ ਤੁਸੀਂ ਜਿਹੜਾ ਦੋਸਤੋ ਮੰਨ ਸਕਦੇ ਬੈਠ ਨੂੰ, ਸੂਆ ਇੰਨਾ ਕੁ ਹੈਗਾ ਆ, ਕੋਈ 10 ਦਿਨ ਤੱਕ ਮੰਨ ਸਕਦਾ, ਠੀਕ ਆ ਜੀ, ਕੋਈ 2-4 ਦਿਨ ਅੱਗਾ ਪਿੱਛਾ ਜਿਹੜਾ ਦੋਸਤੋ ਤੁਸੀਂ ਮੰਨ ਸਕਦੇ ਜੀ, ਠੀਕ ਆ।
ਕੋਈ ਵੀਰ ਭਰਾ 10 ਦਿਨਾਂ ਦਾ ਮੰਨ ਲੇ।
ਤੇ ਗੁਰਜੰਟ ਇਸ ਤੋਂ ਬਾਅਦ ਵੀਰ ਆਪਣੇ ਕੋਲ ਲਾਸਟ ਵਿੱਚ ਕਿਹੜੀ ਅਗਲੀ ਵੈੜ ਆ?
ਆ ਭਾਜੀ ਇਹ ਕੱਲ ਸਵੇਰੇ ਸੂਈ ਜੀ।
ਲਿਆਓ ਜੀ, ਲਿਆਓ ਜੀ।
ਹਾਂਜੀ,
ਅੱਛਾ, ਇਹ ਕੱਲ੍ਹ ਹੀ ਸੂਈ ਆ, ਕੱਲ੍ਹ ਸਵੇਰੇ ਸੂਈ ਆ।
ਕੱਲ ਸਵੇਰੇ ਸੂਈ ਭਾਜੀ।
ਸੂਆ ਗੁਰਜੰਟ ਵੀਰ ਕਿੰਨਵਾਂ ਹੈ?
ਇਹ ਭਾਜੀ ਤੀਜਾ ਸੂਆ ਜੀ।
ਤੀਜੇ ਆ, ਠੀਕ ਆ।
ਹਾਂਜੀ।
ਤੇ ਮਗਰ ਬੱਚਾ ਇਹਦੇ ਵੱਛਾ ਮੇਲ ਹੀ ਆ।
ਇਹਦੇ ਮਗਰ ਵੱਛਾ ਆ ਗਿਆ ਜੀ। ਹਾਂਜੀ
ਲਓ ਜੀ, ਇਹਦੇ ਮਗਰ ਵੀ ਮੇਲ ਕਾਫ ਆ, ਵੱਛਾ, ਠੀਕ ਆ ਜੀ, ਮੇਲ ਕਾਫ ਆ, ਕੱਲ ਦੀ ਸੂਈ ਆ। ਜੇਰ ਜੂਰ ਪੈ ਗਈ ਸੀ ਆਪਣੇ ਹੱਥੀ,
ਬਿਲਕੁਲ ਓਕੇ, ਆਪਾਂ ਵੀਡੀਓ ਦਵਾਂਗੇ ਜਿਹੜੇ ਵੀਰ ਭਰਾ ਨੂੰ ਚਾਹੀਦੀ।
ਜੇਰ ਬਣੀ ਆ ਪ੍ਰੋਪਰ ਵੀਡੀਓ।
ਹਾਂਜੀ ਹਾਂਜੀ
ਠੀਕ ਆ ਵੀਰ, ਜੇਰ ਜੂਰ ਜਿਹੜੀ ਆ ਦੋਸਤੋ ਪ੍ਰੋਪਰ ਪੈ ਗਈ ਆ, ਠੀਕ ਆ। ਤੇ ਕਿਸੇ ਵੀਰ ਨੂੰ ਵੀਡੀਓ ਚਾਹੀਦੀ ਹੈ, ਜਿਹੜੇ ਖਰੀਦਦਾਰ ਵੀਰ ਨੇ ਖਾਸ ਤੌਰ ਤੇ ਇਹ ਵੈੜ ਖਰੀਦਣੀ ਆ, ਤੁਸੀਂ ਵੀਡੀਓ ਵੀ ਲੈ ਸਕਦੇ ਜੇ। ਵੀਰ ਨੇ ਕਲਿੱਪ ਇੱਕ ਬਣਾ ਕੇ ਰੱਖਿਆ ਛੋਟਾ ਜਿਹਾ, ਜਿਹਦੇ 'ਚ ਪ੍ਰੋਪਰ ਜੇਰ 35 ਦੀ ਵੀਡੀਓ ਜਿਹੜੀ ਦੋਸਤੋ ਦਿਖਾਈ ਗਈ ਆ। ਇਹ ਵੈੜ ਸੂਈ ਆ, ਬੌਲੇ ਤੇ ਚੱਲਦੀ ਪਈ ਆ ਦੋਸਤੋ, ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਤੇ ਗੁਰਜੰਟ ਹੁਣ ਬੌਲਾ ਵੀਰ ਕਿੰਨਾ ਦੋ ਡੰਗ ਚਵਾਈ ਕੀਤੀ ਆ?
ਹਾਂਜੀ ਭਾਜੀ, 4 4 3 3 4 4 ਕਿੱਲੋ ਕੱਢਿਆ ਵਾ। ਤੇ ਬਾਕੀ ਇਹ ਨਾ ਥੋੜੀ ਜਿਹੀ ਤੱਖ ਵਿਖਾਊਗੀ ਘੱਟ, ਵੈੜ ਬੰਨੀ ਸੀ ਇੱਧਰ, ਬੱਚੇ ਨੂੰ ਪਛਾਣ ਹੋ ਗਈ ਇਹਨੇ ਚੰਗਾਤਾ।
ਹਾਂਜੀ, ਅੱਛਾ, ਅੱਜ ਹੁਣ ਮਾਰਨਿੰਗ ਹੈ।
ਹਾਂਜੀ ਹਾਂਜੀ ਸਵੇਰੇ। ਹਾਂਜੀ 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 ਦੁੱਧ 16-17 ਲੀਟਰ ਵਧ ਕੇ ਚਵਾ ਦੇ।
8-7 ਕਿਲੋ ਬਲਕਿ ਬੌਲਾ ਮੰਨ ਲਈਏ ਅੱਜ 8-7 ਲੀਟਰ ਜਿਹੜਾ ਦੋਸਤੋ, ਠੀਕ ਆ ਜੀ, 8-7 ਲੀਟਰ ਬੌਲਾ ਮੰਨ ਸਕਦਾ ਕੋਈ ਵੀਰ, ਕਿਉਂਕਿ ਅਜੇ ਕੱਲ੍ਹ ਦੀ ਸੂਈ ਆ, ਕੋਈ 13 ਲੀਟਰ 14 ਲੀਟਰ ਬੌਲਾ ਨਹੀਂ ਕਿਹਾ ਜਾ ਸਕਦਾ ਦੋਸਤੋ। ਸਟਾਰਟਿੰਗ ਜਿਹੜੀ ਆ ਹਰ ਇੱਕ ਪਸ਼ੂ ਦੀ ਉਨੀ ਆ, 8-7 ਲੀਟਰ ਬੌਲਾ ਮੰਨ ਕੇ ਵੀਰ ਕੋਈ ਸੌਦਾ ਕਰ ਲੇ।
ਅਜੇ ਸਾਫ਼ ਨਹੀਂ ਕੀਤੀ ਭਾਜੀ ਪੂਰੀ।
ਹਜੇ ਸਾਫ਼ ਨਹੀਂ ਹੋਈ, ਠੀਕ ਆ। ਤੀਜੇ ਡੰਗ ਦੇ ਵਿੱਚ ਵੀਰਾਂ ਦਾ ਵੀ ਸਾਫ਼ ਕਰ ਦਾਂਗੇ, ਸਾਫ਼ ਨਹੀਂ ਹਜੇ ਕੀਤੀ ਗਈ। ਲੈ ਵੀ ਗੁਰਜੰਟ ਵੀਰ ਖੋਲ ਦੇ ਇਹਨੂੰ ਵੀ। ਸੋ ਚਵਾਈ ਬਾਕੀ ਚੌ ਥਣ ਦੀ ਓਕੇ ਆ ਜੀ, ਵਰਤੇ ਬੁਰਤੇ ਚਾਰੇ ਥਣ, ਚਾਰੇ ਥਣ ਪ੍ਰੋਪਰ ਜਿਹੜੇ ਦੋਸਤੋ ਵਰਦੇ ਆ, ਤਸੱਲੀ ਕੋਈ ਵੀਰ ਕਰ ਸਕਦਾ, ਭਰਾ ਕੇ ਤਸੱਲੀ ਕਰਿਓ, ਠੀਕ ਆ।
ਹਾਂਜੀ ਹਾਂਜੀ ਭਾਜੀ ਬਿਲਕੁਲ ਸਾਫ਼।
ਤੇ ਥਣ ਥੁਣ ਵੀ ਜਿਹੜਾ ਦੋਸਤੋ ਪੂਰਾ ਜਿਹੜਾ ਰੁੱਗ ਰੁੱਗ ਆਪਾਂ ਕਹਿ ਲਈਏ ਵੀ ਰੁੱਗ ਰੁੱਗ ਥਣ ਆ, ਮੁੱਠੀ ਵਿੱਚ ਆਉਂਦਾ ਪੂਰਾ, ਠੀਕ ਆ ਜੀ। ਆਹ ਦੇਖੋ, ਤੇ ਦੁੱਧ ਜਿਹੜੇ ਮਿਲਕ ਦੀ ਗੱਲ ਕਰ ਲਈਏ ਤੇ ਮੈਨੂੰ ਲੱਗਦਾ ਵੀ ਗੁਰਜੰਟ ਵੀਰ ਚਵਾ ਦੂਗੀ 14 ਕਿੱਲੋ 15 ਦੇ ਲਾਗੇ ਤੱਕ।
15-16 ਲੀਟਰ ਭਾਜੀ ਚਵਾ ਜਾਣਾ ਇਹਨੇ।
ਠੀਕ ਹੈ ਜੀ, ਠੀਕ ਆ, 15 16 15 14 ਇੱਥੋਂ ਤੱਕ ਜਿਹੜਾ ਦੋਸਤੋ ਮਿਲਕਿੰਗ ਜਿਹੜੀ ਆ ਇਸ ਵੈੜ ਦੀ ਰਹੂਗੀ। ਤੇ ਬਾਕੀ ਸੂਹ ਦੇ ਵਿੱਚ ਆਈਏ, ਨਾਰਮਲੀ ਆਪਾਂ ਦੇਖਦੇ ਆ।
ਸੂਹ ਦੇ ਵਿੱਚ ਆਈ, ਬੱਚਾ ਬੜਾ ਪਲਿਆ ਦਿੱਤਾ ਸੀ, ਅਸੀਂ ਤਾਂ ਸਵਾਈ ਦੋ ਜਾਣੇ ਆਪਾਂ।
ਹਾਂ, ਅੱਛਾ ਜੀ, ਠੀਕ ਆ ਜੀ। ਤੇ ਸੋ ਬਾਕੀ ਆ ਜਿਹੜੀ ਦੋਸਤੋ ਵੈੜ ਆ, ਠੀਕ ਆ, ਵੀਰ ਦਾ ਬੱਚਾ ਜਿਹੜਾ ਕਾਫੀ ਪਲਿਆ ਬੱਚਾ ਦਾ, ਠੀਕ ਆ ਜੀ, ਮੇਲ ਕਾਫ ਆ ਬੱਚਾ, ਤੇ ਬੇਲ ਬੂਲ ਦੀ ਚੰਗੀ ਆ ਦੋਸਤੋ।
ਆ ਜਾ ਬਾਪੂ ਸਾਡਾ ਹੰਬ ਗਿਆ।
ਸੂਆ ਕੋਈ ਵੀਰ ਦੂਜਾ ਮੰਨ ਲੇ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆਪਾਂ ਕਹਿ ਦਿੰਦੇ ਆ, ਠੀਕ ਆ ਜੀ। ਸੋ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਵਪਾਰ ਦੀ ਲਾਈਨ ਦੇ ਵਿੱਚ ਜੋ ਅੱਗੋਂ ਘਰੋਂ ਦੱਸਿਆ ਜਾਂਦਾ ਉਹ ਓਨਰ ਮਾਲਕ ਅੱਗੇ ਦੱਸ ਦਿੰਦਾ, ਠੀਕ ਆ। ਤੇ ਕੋਈ ਵੀਰ ਦੂਜਾ ਸਮਝ ਲੇ। ਬਾਕੀ ਬੱਚਾ ਜਿਹੜਾ ਤਾਂ ਤੁਹਾਨੂੰ ਦਿਖਾ ਦਿੰਦੇ ਆ, ਬੱਚਾ ਜਿਹੜਾ ਮੇਲ ਕਾਫ ਆ, ਡੱਬਾ ਜਿਹੜਾ ਬੱਚਾ ਹੈ, ਠੀਕ ਆ ਜੀ।
ਮੇਰਾ ਬੱਚਾ ਵੇਖ ਲਓ, ਕੱਲ ਦਾ ਲੱਗਦਾ ਹੋਊਗਾ, ਕੱਲ ਦਾ
ਅੱਛਾ ਜੀ, 10 ਦਿਨਾਂ ਦਾ ਲੱਗਦਾ ਜੀ।
10 ਦਿਨਾਂ ਦਾ ਲੱਗਦਾ।
ਲਓ ਜੀ, ਪਲਿਆ ਪੁਲਿਆ ਚੰਗਾ ਨਾ, ਆਹ ਲਓ ਬਿਲਕੁਲ ਨਾੜੂ ਬੱਚੇ ਦੇ ਨਾਲ ਜੀ, ਕਰੋ ਚੈੱਕ,
ਆ ਵੇਖੋ ਇਹ ਸਮਾਈ ਮਹਾ ਜੀ।
ਠੀਕ ਆ ਜੀ। ਸੋ ਪੂਰਾ ਨਿੱਗਰ ਆ, ਪੂਰਾ ਖਿੱਚ ਲਿਆ ਬੈੜ ਨੂੰ ਇੱਕ ਹਿਸਾਬ ਦਾ ਵੀ ਕਾਫੀ ਬੱਚਾ ਜਿਹੜਾ ਪਲਿਆ ਪਲਾਇਆ ਹੁੰਦਾ, ਜ਼ਿਆਦਾ ਖੁਰਾਕ ਜਿਹੜੀ ਆ ਦੋਸਤੋ ਬੱਚੇ ਨੂੰ ਲੱਗਦੀ ਹੈ, ਤਾਂ ਕਰਕੇ ਜਿਹੜੀ ਮਦਰ ਕਿਤੇ ਨਾ ਕਿਤੇ ਥੋੜਾ ਜਿਹਾ ਲਿਸਪਣ ਵੀ ਰਹਿ ਜਾਂਦਾ। ਬਾਕੀ ਚੰਗੀ ਆ ਵੈੜ, ਚੰਗੀ ਆ, ਕੋਈ ਬਾਹਲੀ ਲਿੱਸੀ ਨਹੀਂ ਹੈਗੀ ਗੀ। ਨਾਰਮਲੀ ਦੇਖੀਏ ਤਾਂ ਇੱਕ ਸੂਹ ਦੇ ਵਿੱਚ ਆਇਆ ਪਸ਼ੂ, 2 5 4 ਦਿਨਾਂ ਤੱਕ ਰਿਕਵਰੀ ਜਿਹੜੀ ਆ ਹੋ ਜਾਊਗੀ, ਠੀਕ ਆ। ਤੇ ਗੁਰਜੰਟ ਵੀਰ ਇਹਦਾ ਮੁੱਲ ਫਿਰ ਕੀ ਕਰਾਂਗੇ?
ਮੁੱਲ 50 46 ਦੀ ਦੇ ਦਾਂਗੇ ਜੀ। ਬਾਕੀ ਜੀ ਵੀਰ ਭਰਾ ਮਾਨ ਤਾਨ ਕਰਾਂਗੇ ਵੀਰ ਭਰਾ ਜਿਹੜਾ।
46,000 ਦੀ, 46 ਚੋਂ ਜਿੰਨਾ ਵੀ ਹੋ ਸਕਦਾ ਖੁੱਲ੍ਹੇ ਕਰ ਦੇਣਾ, ਠੀਕ ਆ।
ਹਾਂਜੀ ਖੋਲਾ ਕਰ ਦਾਂਗੇ ਜੀ।
ਕੋਈ ਭੈਣ ਭਰਾ ਕੋਈ ਨਾਰਾਜ਼ ਨਾ ਹੋਵੇ, ਜਿੰਨਾ ਵੀ ਹੋ ਸਕਦਾ ਮਾਨ ਤਾਨ ਗੁੰਜਾਇਸ਼ ਜਿੰਨੀ ਵੀ ਹੋਈ।
ਹਾਂਜੀ ਹਾਂਜੀ
ਤੇ ਗੁਰਜੰਟ ਨੰਬਰ ਵੀਰ ਬੋਲ ਦਈਏ ਆਪਣੇ।
ਨੰਬਰ ਭਾਜੀ ਆਪਣਾ ਹੈਗਾ ਜੀ 8699279963।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਆ ਵੈੜ ਵੇਖੋ ਭਾਜੀ, ਸਭ ਤੋਂ ਆਪਣੀ ਸਸਤੀ ਤੇ ਸਭ ਤੋਂ ਵਧੀਆ ਜੀ ਆ।
ਹਾਂ ਹਾਂ,
ਵੈੜ ਪੂਰੀ ਕੁਆਲਿਟੀ 'ਚ ਜੀ।
ਲਓ ਜੀ, ਵੀਰਾਂ ਦਾ ਵੀ ਬਿਲਕੁਲ ਰੇਟ ਵੀ ਜੈਨੂਅਨ ਆ, ਜਾਇਜ਼ ਰੇਟ ਆ ਤੇ ਸਸਤੀ ਦੀ ਸਸਤੀ ਆ ਦੋਸਤੋ, ਤੇ ਵੈੜ ਵੀ ਪੂਰੀ ਕੁਆਲਿਟੀ ਦੀ ਆ।
ਦੁੱਧ ਭਾਜੀ 15-16 ਲੀਟਰ ਚਵਾ ਦੇਣਾ ਇਹਨੇ।
ਬਿਲਕੁਲ ਜੀ।
ਹਾਂਜੀ, ਹਰਿਆ ਹਰਿਆ ਜਿਹੜਾ ਵੀਰ ਲੈ ਗਿਆ ਨਾ, ਦੁੱਧ ਪੂਰਾ ਚਵਾ ਦੂਗੀ।
ਹਾਂ, ਤੇ ਮਗਰ ਵੀ ਵੱਛੀ ਆ, ਸ਼ੌਂਕ ਨਾਲ ਸਾਂਭੇਗਾ ਕੋਈ ਤੇ।
ਹਾਂ।
ਠੀਕ ਆ, ਮਗਰ ਵੀ ਵੱਛੀ ਆ ਜਿਹੜੀ ਦੋਸਤੋ ਵੇਖੋ ਤੁਸੀਂ, ਬਹੁਤ ਜ਼ਿਆਦਾ ਸਟੈਂਡਰਡ ਦੀ ਮਗਰ ਵੱਛੀ ਆ, ਬਿਲਕੁਲ ਵਾਈਟ ਕਲਰ ਦੇ ਵਿੱਚ। ਠੀਕ ਆ, ਠੀਕ ਆ। ਇਹ ਅੱਜ ਨਾਗ ਸੀਗੇ ਵੀਰ ਗੁਰਜੰਟ ਦੇ ਕੋਲ। ਠੀਕ ਆ ਜੀ, ਪਿੰਡ ਸੁਹਾਵੇ ਤੁਸੀਂ ਖਾਸ ਵਿਜ਼ਿਟ ਕਰ ਸਕਦੇ ਜੇ। ਨੰਬਰ ਵੈਸੇ ਸਕਰੀਨ ਦੇ ਉੱਪਰ ਆਪਾਂ ਹਰ ਵਾਰ ਦੀ ਤਰ੍ਹਾਂ ਚੱਲਦੇ ਕਰ ਦਈਦੇ ਆ ਓਨਰ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਠੀਕ ਆ ਜੀ। ਤੇ ਵੜਿੰਗ ਪਿੰਡ ਥੋੜੀ ਦੂਰੀ ਆ ਦੋਸਤੋ, ਮੋਹਨਪੁਰਾ ਪਿੰਡ ਥੋੜੀ ਦੂਰੀ ਆ, ਤੇ ਸਰਹਾਲੀ ਤਕਰੀਬਨ ਕੋਈ ਵੱਡੇ ਰੋਡ ਤੋਂ ਮੈਂ ਪਹਿਲਾਂ ਜ਼ਿਕਰ ਕੀਤਾ 2 ਕਿਲੋਮੀਟਰ ਹਟਵਾਂ ਬਿਲਕੁਲ ਚੜ੍ਹਦੇ ਪਾਸੇ ਵੱਲ ਜਿਹੜਾ ਦੋਸਤੋ ਪਿੰਡ ਹੈਗਾ ਸੁਹਾਵਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।